ਕੋਲੋਂ ਗਲਤੀ ਹੋਈ, ਬੜੀ ਵੱਡੀ ਉਲੰਘਣਾ ਹੋਈ, ਗੁਰੂ ਦਾ ਅਦਬ ਨਹੀਂ ਹੋਇਆ।
ਜੀ
ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਸਮੁੱਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ?
ਜੀ ਜਥੇਦਾਰ।
ਠੀਕ ਹੈ ਜੀ।
ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਾਰਿਆਂ ਨੂੰ ਮੰਨਣਾ ਪੈਂਦਾ ਹੈ। ਜਦ ਵੀ ਕੋਈ ਸਿੱਖ ਗੁਨਾਹ ਕਰਦਾ ਹੈ ਤਾਂ ਉਸ ਨੂੰ ਆਪਣੀ ਭੁੱਲ ਬਖਸ਼ਾਉਣ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗਣੀ ਪੈਂਦੀ ਹੈ। ਜੀ ਹਾਂ, ਇਹ ਮੰਤਰੀ ਸਾਹਿਬ ਨੇ, ਪੰਜਾਬ ਦੇ ਮੰਤਰੀ Harjot Singh Bains, ਸਰਕਾਰ ਦੀ ਅਗਵਾਈ 'ਚ, ਜਿਨ੍ਹਾਂ ਨੂੰ ਸਿੱਧੇ ਤੌਰ ਤੇ ਹਰਜੋਤ ਸਿੰਘ ਬੈਂਸ ਜੀ ਵੀ ਹੈਂਡਲ ਕਰ ਰਹੇ ਸਨ। ਸ਼੍ਰੀਨਗਰ 'ਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਸਮਾਗਮ ਨੂੰ ਮਨਾਇਆ ਜਾ ਰਿਹਾ ਸੀ। ਐਸੇ ਸ਼ਤਾਬਦੀ ਸਮਾਗਮ ਦੌਰਾਨ ਸਟੇਜ ਤੇ ਬੀਰ ਸਿੰਘ ਨੇ ਲਾਈਵ ਗਾਣੇ ਗਾਏ ਤੇ ਫਿਰ ਭੰਗੜੇ ਵੀ ਪਾਏ ਗਏ। ਇਸ ਤੋਂ ਬਾਅਦ ਸ਼ਿਕਾਇਤਾਂ ਪਹੁੰਚੀਆਂ। ਸ਼੍ਰੀ ਅਕਾਲ ਤਖਤ ਸਾਹਿਬ ਨੇ ਮੰਤਰੀ ਹਰਜੋਤ ਬੈਂਸ ਨੂੰ ਤੇ ਭਾਸ਼ਾ ਵਿਭਾਗ ਦੇ ਜਸਵੰਤ ਸਿੰਘ ਜ਼ਫਰ ਨੂੰ ਤਲਬ ਕੀਤਾ। ਜ਼ਫਰ ਬਾਹਰ ਨੇ, ਉਹ ਬਾਅਦ ਚ ਪੇਸ਼ ਹੋਣਗੇ, ਪਰ ਹਰਜੋਤ ਸਿੰਘ ਬੈਂਸ ਪੇਸ਼ ਹੋਏ, ਜਿੱਥੇ ਉਹਨਾਂ ਨੇ ਮੰਨਿਆ ਕਿ ਉਹਨਾਂ ਤੋਂ ਗੁਨਾਹ ਹੋਇਆ ਹੈ, ਉਹ ਵੀ ਵੱਡਾ।
ਹਰਜੋਤ ਸਿੰਘ, ਪਿਛਲੇ ਦਿਨੀ ਜੋ ਸ਼੍ਰੀਨਗਰ ਦੇ ਅੰਦਰ ਸ਼ਤਾਬਦੀ ਦੇ ਸੰਬੰਧਿਤ ਪ੍ਰੋਗਰਾਮ ਹੋਇਆ, ਉਹਦੇ ਵਿੱਚ ਗੁਰਮਤਿ ਸਿਧਾਂਤਾਂ ਦੀਆਂ ਧੱਜੀਆਂ ਉੱਡੀਆਂ, ਗੁਰੂ ਦਾ ਅਦਬ ਨਹੀਂ ਰਿਹਾ। ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ ਸੱਟ ਵੱਜੀ ਆ, ਗੁਰੂ ਦਾ ਅਦਬ ਕਾਇਮ ਨਹੀਂ ਰਿਹਾ, ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ? ਕੀ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ, ਹਾਂ ਜਾਂ ਨਾ?
ਜਥੇਦਾਰ ਜੀ, ਹਾਂਜੀ, ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਦਰ ਹੈ। ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਸਮਰਪਿਤ ਹੈ।
ਦੇਖੋ ਦੇਖੋ ਤੁਸੀਂ ਉੱਥੇ ਹਾਜ਼ਰ ਸੀ?
ਜੀ ਜਥੇਦਾਰ ਜੀ।
ਹਰਜੋਤ ਬੈਂਸ ਨੇ ਆਪਣਾ ਗੁਨਾਹ ਮੰਨਿਆ ਤਾਂ ਫਿਰ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ। ਨਾਲ ਹੀ ਸਰਕਾਰ ਨੂੰ ਧਾਰਮਿਕ ਕੰਮਾਂ 'ਚ ਦਖਲ ਦੀ ਥਾਂ ਪੁਰਾਣੀਆਂ ਸਰਕਾਰਾਂ ਵਾਂਗ ਐਸਜੀਪੀਸੀ ਤੇ ਧਰਮ ਪ੍ਰਚਾਰ ਕਮੇਟੀ ਦਾ ਸਹਿਯੋਗ ਕਰਨ ਦੇ ਵੀ ਆਦੇਸ਼ ਦਿੱਤੇ ਗਏ।
ਗਲਤੀ ਹਰਜੋਤ ਸਿੰਘ ਮੰਨ ਲਈ ਹੈ, ਇਹਨਾਂ ਨੂੰ ਹੁਣ ਜਿਹੜੀ ਇੱਥੋਂ ਤਨਖਾਹ ਲੱਗੀ ਆ, ਹਰਜੋਤ ਸਿੰਘ ਜੇ ਤੁਸੀਂ ਉਹਨੂੰ ਕਬੂਲ ਕਰਦੇ ਹੋ ਤੇ ਹਾਂ ਕਹਿਣਾ ਵਾ। ਸਰਦਾਰ ਹਰਜੋਤ ਸਿੰਘ ਅੱਜ ਹੀ ਹੁਣੇ ਹੀ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਇੱਥੋਂ ਦਰਬਾਰ ਸਾਹਿਬ ਤੋਂ ਤੁਰ ਕੇ ਜਾਣਗੇ। ਇਸ ਅਸਥਾਨ ਨੂੰ ਜਾਂਦੇ ਰਸਤਿਆਂ ਅਤੇ ਗਲੀਆਂ ਨੂੰ ਆਉਣ ਵਾਲੇ ਸਮੇਂ 'ਚ ਠੀਕ ਕਰਵਾਉਣਗੇ। ਪ੍ਰਵਾਨ ਹੈ ਤੁਹਾਨੂੰ?
ਸੱਚ ਵਚਨ।
ਅਤੇ ਚੰਗੀ ਸਾਫ਼ ਸਫਾਈ ਯਕੀਨੀ ਬਣਾਉਣਗੇ। ਗੁਰਦੁਆਰਾ ਕੋਠਾ ਸਾਹਿਬ ਪਾਤਸ਼ਾਹੀ ਨੌਵੀਂ ਵੱਲਾ ਸ਼੍ਰੀ ਅੰਮ੍ਰਿਤਸਰ ਵਿਖੇ, ਉੱਥੇ ਨੇੜੇ ਜਾ ਕੇ ਸੌ ਮੀਟਰ ਤੁਰ ਕੇ ਜਾਣਗੇ। ਇਸ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਨੂੰ ਸੁਧਾਰਨ ਲਈ ਕਾਰਜ ਕਰਨਗੇ। ਪ੍ਰਵਾਨ ਹੈ।
ਸੱਤ ਵਚਨ ਜਥੇਦਾਰ।
ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਵੀ ਇਸੇ ਤਰ੍ਹਾਂ ਸੌ ਮੀਟਰ ਤੋਂ ਜਾਂ ਨੇੜੇ ਜਾ ਕੇ ਤੁਰਨਗੇ ਤੇ ਲੋੜੀਂਦੇ ਕਾਰਜਾਂ ਤੇ ਰਸਤਿਆਂ ਦਾ ਪ੍ਰਬੰਧ ਯਕੀਨੀ ਬਣਾਉਣਗੇ। ਪ੍ਰਵਾਨ ਹੈ।
ਸੱਤ ਵਚਨ ਜਥੇਦਾਰ।
ਇਹ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦਿੱਲੀ ਵਿਖੇ, ਉੱਥੇ ਜਾ ਕੇ ਪਤਾ ਲੱਗੂਗਾ ਕਿ ਕਿਵੇਂ ਸਿੱਖਾਂ ਨੇ, ਭਾਈ ਮਤੀ ਦਾਸ ਨੇ, ਭਾਈ ਸਤੀ ਦਾਸ ਨੇ, ਭਾਈ ਦਇਆਲਾ ਜੀ ਨੇ ਸਿੱਖੀ ਦੇ ਲਈ, ਧਾਰਮਿਕ ਆਜ਼ਾਦੀ ਲਈ ਆਪਣੇ ਸੀਸ ਤੇ ਆਰਾ ਚਲਵਾਇਆ, ਦੇਗ ਚੁੱਪੜੇ, ਰੂਹ 'ਚ ਸੜ ਕੇ ਲਪੇਟ ਕੇ ਕਿਵੇਂ ਜਲਾਦ ਜਲਾਲੂਦੀਨ ਦੀ ਤਲਵਾਰ ਨੇ ਸੱਚੇ ਪਾਤਸ਼ਾਹ ਦਾ ਸੀਸ ਧੜ ਤੋਂ ਵੱਖ ਕੀਤਾ। ਪਰ ਕਲਗੀਧਰ ਪਾਤਸ਼ਾਹ ਕਹਿੰਦੇ ਆ, ਤਿਨਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਸਿਰੜ ਕਿਵੇਂ ਰੱਖਣਾ ਕਾਇਮ? ਹਰਜੋਤ ਸਿੰਘ, ਤੁਸੀਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਜਾਓਗੇ? ਉਪਰੰਤ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ ਦੋ ਦਿਨ ਜੋੜਾ ਘਰ ਵਿੱਚ ਸੇਵਾ ਕਰਨ ਉਪਰੰਤ ਗਿਆਰਾਂ ਸੌ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ।
ਸ਼ਤਾਬਦੀ ਸ਼ੁਰੂ ਤੋਂ ਹੀ ਐਸਜੀਪੀਸੀ ਮਨਾਉਂਦੀ ਆਉਂਦੀ ਹੈ। ਇਸ ਸਰਕਾਰ ਨੇ ਐਸਜੀਪੀਸੀ ਤੋਂ ਅੱਡ ਹੋ ਕੇ ਸ਼ਤਾਬਦੀਆਂ ਮਨਾਉਣ ਦਾ ਫੈਸਲਾ ਲਿਆ ਸੀ। ਸਮਾਗਮ ਤਾਂ ਹਾਲੇ ਬਾਅਦ ਚ ਨੇ, ਪਰ ਪਹਿਲਾਂ ਇੱਕ ਹੀ ਸਮਾਗਮ ਕਰਵਾਇਆ ਤੇ ਫਿਰ ਇਹ ਤਾਂ ਸਾਰਿਆਂ ਨੇ ਵੇਖਿਆ ਕਿ ਕਿਵੇਂ ਧਾਰਮਿਕ ਸਮਾਗਮ 'ਚ ਗਾਣੇ ਗਾਏ ਗਏ ਤੇ ਭੰਗੜੇ ਪਾਏ ਗਏ। ਸਿਆਣੇ ਕਹਿੰਦੇ ਨੇ, ਜਿਸ ਕਾ ਕਾਮ ਉਸੀ ਕੋ ਸਾਜੇ। PTC News ਲਈ ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।